ਦੇਖੋ ਜੀ, ਇੱਕ ਪੰਜ ਰੁਪਏ ਦਾ ਆਪਾਂ ਬੱਚਿਆਂ ਨੂੰ ਕੁਰਕੁਰੇ ਦਾ ਪੈਕਟ ਲਿਆ ਸੀਗਾ ਜੀ। ਇਹ ਦੇਖੋ ਜੀ, ਨੋਨਾ ਜੀ ਕੰਪਨੀ ਆ। ਇਹਦਾ ਨਾਂ ਪਤਾ ਕੀ ਰੱਖਿਆ ਹੋਇਆ? ਅੱਸੀ ਤੋਂ ਫਸੀ। ਅਤੇ ਇਹ ਪੰਜ ਇਹ ਗਿਫਟ ਆ ਜੀ, ਦੇਖ ਲਓ, ਇਹਦੇ ਗਿਫਟ ਕਰਕੇ ਬੱਚਿਆਂ ਨੂੰ ਲੁੱਟਿਆ ਜਾ ਰਿਹਾ ਜੀ। ਅੱਗੇ ਦੇ ਤੁਹਾਨੂੰ ਬੈਕ ਸਾਈਡ ਦਿਖਾਉਣਾ ਜੀ। ਆਹ ਦੇਖੋ ਜੀ, ਲਿਖਿਆ ਹੋਇਆ best before two month from date of packing manufacturing by। ਇਹਨਾਂ ਨੂੰ ਪੁੱਛੋ, ਇਹਦੀ ਸਾਰੇ ਪੈਕਟ ਦੇ ਆਲੇ ਦੁਆਲੇ ਦੇਖੋ ਜੀ, ਦੇਖ ਲਿਆ, ਕਿਤੇ ਕੋਈ ਡੇਟ ਨਹੀਂ ਲੱਭੀ ਵੀ ਖਬਰ ਕਦੋਂ ਦਾ ਪੁਰਾਣਾ ਜਾਂ ਇਹਦੇ ਦੋ ਮਹੀਨੇ ਲੰਘ ਚੁੱਕੇ ਆ। ਦੇਖੋ ਜੀ, ਇਹਦਾ ਫਾਇਦਾ ਕੀ ਹੈ ਲਿਖਣ ਦਾ, ਜਦ ਇਹਦੇ ਮੈਨੂਫੈਕਚਰਿੰਗ ਡੇਟ ਹੀ ਨਹੀਂ ਲਿਖੀ ਹੈਗੀ। ਇਹ ਲੁੱਟ ਰਹੇ ਆ ਜੀ, ਦੇਖ ਲਓ। ਕੋਈ ਬੱਚਾ ਇਹ ਇਹ ਚੀਜ਼ ਨਾ ਖਰੀਦੋ ਜੀ। ਸਾਰਿਆਂ ਨੂੰ ਬੇਨਤੀ, ਹੱਥ ਜੇ ਲਓ, ਇਹਦੀ ਤਰੀਕ ਭਾਵੇਂ ਦੋ ਮਹੀਨੇ ਅੱਜ ਨਿਕਲ ਚੁੱਕੀ ਹੋਵੇ ਅਤੇ ਮਾਂ ਪਿਓ ਨੂੰ ਕਿਸੇ ਨੂੰ ਪਤਾ ਨਹੀਂ ਹੁੰਦਾ ਬਈ ਇਹ ਕੀ ਚੀਜ਼ ਆ। ਐਵੇਂ ਬੱਚਾ ਖਾ ਕੇ ਬਿਮਾਰ ਹੋਊਗਾ ਜੀ। ਇਹ ਥੋੜ੍ਹੀ ਜਿਹੀ ਤਾਂ ਜੀ ਇਹਦੇ ਉੱਤੇ ਡੇਟ ਹੀ ਨਹੀਂ ਲਿਖੀ, ਦੱਸੋ ਮਾਂ ਪਿਓ ਨੂੰ ਕਿਵੇਂ ਪਤਾ ਲੱਗੂਗਾ? ਫੁੱਦੂ ਬਣਾ ਰਹੇ ਆ ਜੀ ਲੋਕਾਂ ਨੂੰ। ਆਹ ਦੇਖੋ ਜੀ।
ਬਸ ਇਹ ਲਿਖਤਾ ਵੀ ਦੋ ਮੰਥ ਹੋ ਗਏ।
ਹਾਂ, ਦੋ ਮੰਥ ਦੇਖ ਲਓ ਜੀ, ਇਹਦਾ ਹੁਣ ਕੀ ਸਮਝੀਏ?
ਤੁਸੀਂ ਡੇਟ ਤਾਂ ਲਿਖ ਕੇ ਦਵੋ ਨਾ, ਜਿੱਥੋਂ ਪਤਾ ਲੱਗੇ ਕਿਸ ਤੋਂ ਕਿਹੜੇ ਮਹੀਨੇ ਤੋਂ ਵੀ ਕਿੰਨੀ ਤਰੀਕ ਤੋਂ ਦੋ ਮਹੀਨੇ ਬਾਅਦ ਐਕਸਪਾਇਰੀ ਹੋਣੀ ਆ।
ਹੂੰ ਹਾਂ,
ਇਹ ਤਾਂ ਲਿਖਿਆ ਨਹੀਂ ਹੋਇਆ ਕਿਤੇ।
ਐਵੇਂ ਲੁੱਟ ਰਹੇ ਆ ਜੀ ਸਾਰੇ ਦੁਨੀਆ ਨੂੰ।